ਇਹ ਮੇਰਾ ਲੜਕਾ ਬਲਜਿੰਦਰ ਸਿੰਘ ਸੀ। ਇਹ ਬੀਐਸਐਫ ਸਰਵਿਸ ਕਰਦਾ ਸੀ। ਇਹਦੀ ਵੈਸਟ ਬੰਗਾਲ ਡਿਊਟੀ ਸੀ ਔਰ ਉੱਥੇ ਡਿਊਟੀ ਦੇ ਦੌਰਾਨ ਇਹਦਾ ਬੁਖਾਰ ਚੜ੍ਹਨ ਨਾਲ ਤੇ ਲੀਵਰ ਡੈੱਡ ਹੋਣ ਨਾਲ ਮੌਤ ਹੋਈ ਹੈ। ਬਾਕੀ ਅਹ, जो इनको सम्मान दिया गया, सरकारी सम्मान बी एस एफ का ਸੀ, ਉਸੇ ਵੀ ਧੰਨਵਾਦੀ ਹਾਂ।
ਤੇ ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਇਹਨਾਂ ਦੇ ਹੁਣ?
परिवार के पीछे इसका माता पिता है, भाई है, बेटे हैं, भतीजे हैं।
ਤੁਹਾਡੀ ਆਪਣੇ ਬੇਟੇ ਨਾਲ ਲਾਸਟ ਗੱਲ ਜਿਹੜੀ ਕਦੋਂ ਹੋਈ ਸੀ?
ਲਾਸਟ ਤੇਈ ਤਰੀਕ ਰਾਤ ਤਕਰੀਬਨ ਨੌ ਵੱਜ ਕੇ ਪੰਦਰਾਂ ਮਿੰਟ ਦੀ।
ਕੀ ਫਿਰ ਤੁਹਾਡੇ ਕੀ ਗੱਲਾਂ ਬਾਤਾਂ ਕੀਤੀਆਂ ਉਦੋਂ ਇਹਨਾਂ?
ਮੈਂ ਨਾਲ ਇੱਕੋ ਗੱਲ ਕਰਾਂ, ਮੈਂ ਠੀਕ ਠਾਕ ਹਾਂ, ਕੋਈ ਫਿਕਰ ਨਹੀਂ ਕਰਨਾ।
ਮੇਰੇ ਬਾਪੂ ਜੀ ਹੈੱਡ ਕਾਂਸਟੇਬਲ ਸੀ, ਵੈਸਟ ਬੰਗਾਲ ਰਾਏਗੰਜ ਉਹਨਾਂ ਦੀ ਡਿਊਟੀ ਸੀ। ਉਹਨਾਂ ਵੀਹ ਪੱਚੀ ਸਾਲ ਆਪਣੇ ਦੇਸ਼ ਦੀ ਕੀਤੀ ਹੈ, ਸੁਰੱਖਿਆ ਕੀਤੀ ਹੈ। ਉਹ ਜਦੋਂ ਪੂਰੇ ਹੋਏ ਨੇ, ਉਦੋਂ ਵੀ ਉਹ ਨੌਕਰੀ ਤੇ ਸੀ। ਉਹਨਾਂ ਨੂੰ ਨੌਕਰੀ ਆਪਣੀ ਬਹੁਤ ਪਿਆਰੀ ਤੇ ਮੈਨੂੰ ਮੈਂ ਜਿੰਨੀ ਛੇਤੀ ਹੋ ਸਕਿਆ ਮੈਂ ਉਹ ਆਇਆ ਹਾਂ।
ਬਾਹਰ।
ਬਾਹਰ ਸੀ ਮੈਂ, ਵਿਦੇਸ਼ ਸੀ, ਮੈਂ ਕੈਨੇਡਾ ਰਹਿੰਦਾ। ਮੈਂ ਹੁਣੇ ਆਇਆ ਤੇ ਬਾਪੂ ਜੀ ਨੂੰ ਸਨਮਾਨ ਦੇ ਨਾਲ ਤੋਰਿਆ। ਮੈਂ ਸਾਨੂੰ ਮਾਣ ਹੈ ਆਪਣੇ ਬਾਪੂ ਜੀ ਤੇ।
ਤੁਹਾਨੂੰ ਕਦੋਂ ਤੁਹਾਨੂੰ ਤੁਹਾਨੂੰ ਕਾਲ ਕਦੋਂ ਗਈ ਸੀ ਵੀ ਬਾਪੂ ਦੇ ਇਸ ਤਰ੍ਹਾਂ ਹੋ ਗਏ ਨੇ?
ਮੈਂ
ਸਤਾਈ ਤਰੀਕ ਨੂੰ ਨੌ ਵਜੇ।
ਹੋ ਜੇ ਮੈਨੂੰ ਪਤਾ ਚੱਲ ਗਿਆ ਸੀ ਬਾਪੂ ਜੀ ਪੂਰੇ ਹੋ ਗਏ, ਪਰ ਕੁਝ ਕਾਰਨਾਂ ਕਰਕੇ ਮੈਂ ਉਸੇ ਵੇਲੇ ਆ ਨਹੀਂ ਸਕਿਆ।
ਤੁਹਾਡੀ ਲਾਸਟ ਗੱਲ ਫਿਰ ਕੀ ਹੋਈ ਸੀ? ਲਾਸਟ ਗੱਲ ਕਦੋਂ ਹੋਈ ਸੀ, ਕਿੰਨੀ ਤਰੀਕ ਨੂੰ?
ਦਸ ਕੁ ਦਿਨ ਪਹਿਲਾਂ ਹੋਈ।
ਲਾਸਟ ਗੱਲ ਮੇਰੀ ਬਾਪੂ ਜੀ ਨਾਲ ਹੋਈ ਸੀ ਕੰਮ ਕਰਦੇ।
ਦਸ ਦਸ ਕੁ ਦਿਨ।
ਮੈਨੂੰ ਕਹਿੰਦੇ ਸੀ ਵੀ ਕੰਮ ਕਾਰ ਸ਼ੇਰਾ ਧਿਆਨ ਨਾਲ ਆਪਣਾ ਕਰੀ, ਟੌਰ ਨਾਲ ਜਿਉਣਾ ਜਿੱਦਾਂ ਮੈਂ ਰਿਹਾ। ਬਸ ਇਹ ਗੱਲ ਹੋਈ ਸੀ।
ਪਿੰਡ ਉਦੋਵਾਲੀ ਦਾ ਜਿਹੜਾ ਬੀਐਸਐਫ ਚ ਬਲਜਿੰਦਰ ਸਿੰਘ ਨਾਂ ਦਾ ਫੌਜੀ ਜਵਾਨ ਸੀਗਾ, ਉਹਦੀ ਡਿਊਟੀ ਦੌਰਾਨ ਮੌਤ ਹੋ ਗਈ ਆ। ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਪਹੁੰਚੀ ਆ। ਬੜਾ ਸੋਗਮਈ ਮਾਹੌਲ ਆ ਸਾਰੇ ਪਿੰਡ 'ਚ। ਕਿਸੇ ਨੌਜਵਾਨ ਦੀ ਇਸ ਤਰ੍ਹਾਂ ਡਿਊਟੀ ਦੌਰਾਨ ਮੌਤ ਹੋਣੀ ਅਚਨਚੇਤ। ਅੱਜ ਸੰਸਕਾਰ ਦੇ ਵਿੱਚ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ ਤੇ ਮੈਨੂੰ ਉਮੀਦ ਹੈ ਕਿ ਪਰਿਵਾਰ ਦਾ ਜ਼ਰੂਰ, ਜਦੋਂ ਭੈਣ ਭਰਾ ਇਕੱਠੇ ਹੋ ਕੇ ਦੁੱਖ ਸਾਂਝਾ ਕਰਦੇ ਨੇ ਤਾਂ ਦੁੱਖ ਜ਼ਰੂਰ ਵੰਡਾਇਆ ਜਾਂਦਾ। ਇਸ ਕਰਕੇ ਮੈਂ ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੇ ਮੌਕੇ ਤੇ ਆਇਆ।